ਕੋਨਾ ਦਾ ਕਾਟੂ ਜਿਹੜਾ ਹੈ ਉਹ ਬੋਟਾ ਭਾਜਪੀ ਨੂੰ ਪਾਦ ਦੇ ਬੰਗਾਲ ਦੇ ਅੰਦਰ ਤਾਂ ਫਿਰ ਇਕੱਠ ਜੜਾਏ ਇੱਕ ਤਾਂ ਜਿਹੀ ਉਹ ਕਿਹੜੇ ਕੰਮ ਦੀ ਹੈਗੀ ਹੈ ਅੱਜ ਪੰਜਾਬ ਦੇ ਵਾਜਮ ਜਾਂਦੇ ਆ ਐਲ ਪੀ ਐਸ ਵਾਲੇ ਚੰਦੇ ਫੜ ਕੇ ਦਿੱਲੀ ਨਾਲੋਂ ਦੋ ਮੋਰਚੇ ਕੰਮ ਕਰਦੇ ਵੱਡੇ ਇੱਕ ਮੋਰਚਾ ਐਨ ਐਮ ਓ ਪੀ ਐਸ ਵਾਲਾ ਹੈਗਾ ਏ ਦੂਸਰਾ ਮੋਰਚਾ ਜੇ ਐਸ ਆਰ ਓ ਪੀ ਐਸ ਵਾਲਾ ਹੈਗਾ ਏ ਇੱਕ ਦਾ ਵੱਡਾ ਲੀਡਰ ਮਨਜੀਤ ਸਿੰਘ ਪਟੇਲ ਹੈ ਦੂਸਰਾ ਨਾਟਾ ਲੀਡਰ ਸੇਮ ਕੁਮਾਰ ਮਿਸ਼ਰਾ ਹੈ ਜਿਹਨਾਂ ਦੋਨਾਂ ਨੇ ਜਿਸ ਦਿਨ ਯੂਪੀਐਸ ਪਾਸ ਕੀਤੀ ਕੇਂਦਰ ਨੇ ਉਹਦੀ ਕੈਬਨਟ ਨੇ ਕਿਹਾ ਵੀ ਹੁਣ ਯੂਪੀਐਸ ਲਾਗੂ ਕਰੋਗੇ ਇਹਨਾਂ ਦੋਨਾਂ ਵੱਡੇ ਆਗੂਆਂ ਨੇ ਅਖਬਾਰਾਂ ਦੇ ਰਾਈ ਇਲੈਕਟ੍ਰੋਨਿਕ মিডিਏ ਦੇ ਰਾਈ ਸੋਸ਼ਲ ਮੀਡੀਏ ਦੇ ਰਾਈ ਉਹਦੀ ਸਾਰਾ ਥੈਂਕਸ ਕੀਤਾ ਸਾਨੂੰ ਮਾਰ ਹੈ ਸਾਡੀ ਟਰिपल ਪੀਐਫ ਦੀ ਜਥੇਬੰਦੀ ਤੇ ਜਿਸ ਦਿਨ ਯੂਪੀਐਸ ਦਾ ਨੋਟੀਫਿਕੇਸ਼ਨ ਆਇਆ ਫੋਨ ਦੇ ਕੇ ਕਿ ਯੂਪੀਐਸ ਇਜ਼ ਮੱਚ ਮੋਰ ਵਸਟਲ ਐਨਪੀਐਸ ਯੂਪੀਐਸ ਐਨਪੀਐਸ ਨਾਲੋਂ ਜਾਰੀ ਮਾਰੀ ਹੈ ਇਸ ਕਰਕੇ ਏਕਤਾ ਮੈਦਾਨ ਦੇ ਵਿੱਚ ਹੋਣੀ ਚਾਹੀਦੀ ਹੈ ਜ਼ਰੂਰੀ ਹੈ ਲਾਜ਼ਮੀ ਹੈ ਪਰ ਏਕਤਾ ਸਾਡੇ ਏਕਤਾ ਦੇ ਵੱਡੇ ਵੱਡੇ ਆਪੂ ਕਿ ਯੂਪੀਐਸ ਬਰਾਊਂ ਦੇ ਅੰਦਰ ਜੋਲਦਾਰ ਬੋਲਦੇ ਹੋਣ ਤਾਂ ਫਿਰ ਉਹਨਾਂ ਦੇ ਤੋਂ ਬਾਹਰ ਆ ਕੇ ਲੜਨਾ ਸਾਡੀ ਸਭ ਦੀ ਜ਼ਿੰਮੇਵਾਰੀ ਹੈਗੀ ਹੈ ਮਜਬੂਰੀ ਨਹੀਂ ਸਾਡੀ ਡਿਊਟੀ ਹੈਗੀ ਹੈ ਕਿ ਅਸੀਂ ਲੜੀਏ ਤਾਂ ਹੀ ਤੇ ਵਾਸਰੇ ਕਿਹਾ ਸੀ ਉਹਨੇ ਇੱਕ ਹੋਰ ਵੀ ਕਥਾ ਲਿਖੀ ਉਹਨੇ ਕਿਹਾ ਕਿ ਬਾਸ ਦਾ ਸ਼ੇਰ ਵਰਗਾ ਸਿਰ ਦਿੱਲੀ ਦੀਆਂ ਭੂਰ ਭਰਾਇਆਂ ਤੇ ਮਿਆਕ ਦਾ ਫਿਰਦਾ ਸੀ ੱ ਤੱਕਣਾ ਸੀ ਇਹ ਵੀ ਸਾਡੇ ਹੀ ਸਮਿਆਂ ਤੋਂ ਹੋਣਾ ਸੀ ਕਿ ਦੁਨੀਆ ਦੇ ਸਭ ਤੋਂ ਸੁੰਦਰ ਹਰਫਾਂ ਨੇ ਬਾਸ ਦੇ ਹਰਫਾਂ ਨੇ ਕਿ ਦੁਨੀਆ ਦੇ ਸਭ ਤੋਂ ਸੁੰਦਰ ਹਰਫਾਂ ਨੇ ਪੜ ਜਾਣਾ ਸੀ ਸਰਵਸ਼ ਦੇ ਪਾਉਦੇ ਤਤਲੀ ਦੀਆਂ ਪੂਲ ਭਰਾਈਆਂ ਪੂਲ ਭਰਾਈਆਂ ਨੂੰ ਜਰੂਰ ਸਮਝੋ ਜੰਤਰ ਮੰਤਰ ਜਿੱਥੇ ਪਾਰਲੀਮੈਂਟ ਜੁੜਦੀ ਆ ਥੋੜੀ ਦੂਰ ਤਤਲੀ ਦੀਆਂ ਪੂਲ ਭਰਾਈਆਂ ਨੂੰ ਮੇ ਅਗਦਾ ਫਿਰਦਾ ਬਿੱਲੀ ਵਾਂ ਨੂੰ ਮਾਰਸ ਦਾ ਸ਼ੇਰ ਵਰਗਾ ਸਿਰ ਅਸੀਂ ਹੀ ਤੱਕੜਾ ਸੀ ਇਹ ਵੀ ਸਾਡੇ ਹੀ ਸਮਿਆਂ ਚੋੜਾ ਸੀ ਅੱਜ ਉਹਨਾਂ ਸਮਿਆਂ ਨੂੰ ਮੋੜਨ ਦੀ ਲੋੜ ਆ ਗਈ ਹੈ ਅੱਜ ਦੇਸ਼ ਦੇ ਅੰਦਰ ਸਿੱਧ ਹੋ ਗਿਆ ਕਿ ਉਹ ਜਿੰਨੀਆਂ ਪਾਰਲੀਮੈਂਟੀ ਧਿਰਾਂ ਹੈਗੀਆਂ ਉਹ ਸੱਚੀਆਂ ਦੀਆਂ ਹੋਣ ਉਹ ਸਾਤਰੀ ਹਥੋੜੇ ਨੇ ਝੰਡੇ ਚ ਆਪਣੇ ਆਪ ਨੂੰ ਲਪੇਟੀ ਫਿਰਦਿਆਂ 3800 ਘੱਟ ਖੱਪਿਆਂ ਦੀਆਂ ਹੋੜ ਇਹ ਸਾਰੀਆਂ ਦੀਆਂ ਸਾਰੀਆਂ ਇਸ ਪਾਰਲੀਮੈਂਟ ਦੇ ਅੰਦਰ ਤੁਹਾਡੀ ਐਨਪੀਐਸ ਲਈ ਜ਼ਿੰਮੇਵਾਰ ਹੈਗੀਆਂ ਐ ਕਿਉਂਕਿ 2004 ਜਦੋਂ ਮੋਦੀ ਸਾਹਿਬ ਤੋਂ ਪਹਿਲਾਂ ਬਾਦਪਾਈ ਸਾਹਿਬ ਨੇ ਨੋਟੀਫਿਕੇਸ਼ਨ ਕੀਤਾ ਉਹਨਾਂ ਦੀ ਸਰਕਾਰ ਨੇ ਜਾਂਦੇ ਆ ਜਾਂਦੇ ਆ ਨੋਟੀਫਿਕੇਸ਼ਨ ਦੀ ਉਮਰ ਕੇਵਲ 6 ਮਹੀਨੇ ਹੁੰਦੀ ਹੈ ਉਹਦੇ ਨਾਲ ਸਿਰਫ 4 ਮਹੀਨੇ ਬਾਅਦ ਬਾਦਪਾਈ ਦੀ ਸਰਕਾਰ ਜਾਂਦੀ ਰਹੀ ਉਹਦਾ ਸ਼ਾਈਨਿੰਗ ਇੰਡੀਆ ਉੱਡ ਗਿਆ ਨਰਮੋਲ ਸਿੰਘ ਹੋਣੀ ਬਣ ਗਿਆ ਘੱਟ ਗਿਣਤੀ ਦੀ ਸਰਕਾਰ ਸੀ ਉਹਨਾਂ ਨੂੰ 81 ਸੀਟਾਂ 81 ਸੀਟਾਂ ਖੱਬੇ ਮੋੜ ਚੜੀਆਂ ਸੀਗੀਆਂ ਤਾਂ ਉਹ 81 ਸੀਟਾਂ ਲੈ ਕੇ ਉਹਨਾਂ ਨੇ 2014 ਤੱਕ ਰਾਜ ਕੀਤਾ ਪਹਿਲਾਂ 2009 ਤੱਕ ਦੁਬਾਰਾ 2014 ਤੱਕ ਤੇ ਇਹ ਨਾ ਤਰੂਰ ਬਣਿਆ ਸੀਗਾ ਉਸ ਕਾਨੂੰਨ ਨੂੰ 2013 ਚ ਉਹਨਾਂ ਨੇ ਬਣਾਇਆ ਪਰ ਪਹਿਲੇ 5 ਸਾਲ ਜਦੋਂ ਤੱਕ ਇਹਨਾਂ ਅਖੌਤੀਆਂ ਤਾ ਇਹਨਾਂ ਨੇ ਉਹ ਐਪੀਐਸ ਵਾਲਾ ਜਿਹੜਾ ਕਾਨੂੰਨ ਲਿਆਂਦਾ ਸੀ ਨੋਟੀਫਿਕੇਸ਼ਨ ਦੇ ਰੂਪ ਉਹਨੂੰ ਰੱਦ ਕਰਾਉਣੀ ਜ਼ਰੂਰਤ ਨਹੀਂ ਵਿਖਾਈ ਇਸ ਕਰਕੇ ਚਾਰ ਛੱਟੀਆਂ ਲੰਮੜੇ ਰਾਹ ਪਈਏ ਇੱਕ ਤਾਂ ਹੋਏਗੀ ਮદાન ਛੋਏਗੀ ਇੱਕ ਤਾਂ ਜ਼ਰੂਰੀ ਹੈ ਇੱਕ ਤਾਂ ਹੋਈ ਹੈ ਤੁਹਾਡੇ ਲਾਗੇ ਲਾਗੇ بڑے ਦੇਸ਼ਾਂ ਚ ਹੋਈ ਹੈ ਲੋਕ ਮਰੇ ਹੈ ਲੜ ਰਹੇ ਹੈ ਤੇ ਬਹੁਦੀਆਂ ਕੱਛਾਂ ਵਜਾਉਂਦੀ ਲੋੜ ਨਹੀਂ ਹੈਗੀ ਆ ਬੜੇ শ্রীলੰਕਾ ਦੇ ਅੰਦਰ ਆ ਇੱਕ ਜਿਸਨਾਏ ਕੇ ਕਾਵਰ ਦੇ ਜਿਸਨਾਏ ਕੇ ਦੀ ਸਰਕਾਰ ਬਣੀ ਹੈ ਉਹ ਕਾਮਰੇਡ ਕਹਿੰਦਾ ਜ਼ਰੂਰ ਹੈ ਆਪਣੇ ਆਪ ਨੂੰ ਪਰ ਉਹਦੀ ਸਰਕਾਰ ਉਧਰ ਦੇ ਕਾਮਰੇਡਾਂ ਦੀ ਸਰਕਾਰ ਹੈ ਜਿੱਥੋਂ ਦੀ ਸਾਡੀ ਸਰਕਾਰ ਬੰਗਾੜ ਰਹੀ ਹੈ ਤ੍ਰਿਪਤ ਰਹੀ ਹੈ ਤੇ ਉਥੋਂ ਦੇ ਲੋਕ ਗੜੇ ਆ ਉਹ ਇਦਾਂ ਹੀ ਨੀਚੀ ਕਰਨ ਦੀ ਚੱਕੀ ਦੇ ਵਿੱਚ ਪਿਸ ਰਹੇ ਹੈਗੇ ਆ ਉਧਰ ਦੇ ਹੈਗੇ ਆ ਪਰ ਫੋ ਵੀ ਅਸੀਂ ਸਵਾਗਤ ਕਰਦੇ ਆ ਇਸ ਗੱਲ ਦਾ ਸਵਾਗਤ ਕਰਦੇ ਆ ਕਿ ਸ੍ਰੀ ਲੰਕਾ ਦੇ ਲੋਕਾਂ ਨੇ ਕੁਝ ਮੋੜਾ ਘੱਟਣ ਦੀ ਕੋਸ਼ਿਸ਼ ਕੀਤੀ ਨੇਪਾਲ ਦੇ ਲੋਕਾਂ ਨੇ ਅੱਜ ਤੋਂ 15 ਸਾਲ ਪਹਿਲਾਂ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਸੀ ਜਦੋਂ ਜੰਗ ਜਾਰੀ ਹੈ ਸਾਡੇ ਗੁਆਂਢ ਬੰਗਲਾਦੇਸ਼ ਚ ਉਹ ਕੋਸ਼ਿਸ਼ ਚਾਰੀ ਹੈ ਤਾਂ ਇਹਦੇ ਦੇ ਕਵਤਾ ਸ਼ਰਦੀਸ਼ ਨੇ ਸ਼ਾਨਦਾਰ ਲਿਖੀ ਸੀ ਇਹ ਚੰਦ ਕੜੀਆਂ ਟੁੱਟਣ ਦਾ ਆਗਾਸ ਹੈ ਯਾਰੋ ਇਹਦੇ ਬਦਰ ਪੁੱਛ ਨਾ ਹੋ ਚੰਦ ਕੜੀਆਂ ਟੁੱਟੀਆਂ ਐ ਇਹ ਚੰਦ ਕੜੀਆਂ ਟੁੱਟਣ ਦਾ ਆਗਾਸ ਹੈ ਯਾਰੋ ਇੱਕ ਦਿਨ ਜਨਤਕ ਰੋਵੇਂ ਸੰਗਲ ਜਿਹੜੇ ਪਏ ਹੋਏ ਸੰਗਲ ਇੱਕ ਦਿਨ ਜਨਤਕ ਆਪਾਂ ਸੰਗ ਪਉੜਿਆ ਖੂ ਖਾਤੇ ਚ ਆਪਾਂ ਉਸ ਖਵਿਦਾ ਹਿੱਸਾ ਬਣਨਾ ਹੈ ਉਸ ਜਨਤਕ ਲਹਿਰ ਦਾ ਹਿੱਸਾ ਬਣਨਾ ਹੈ ਜਿਨ੍ਹਾਂ ਨੇ ਦਿੱਲੀ ਦੇ ਅੰਦਰ ਕਿਸਾਨ ਅੰਦੋਲਨ ਕਰਕੇ ਗੱਲਬਾਤ ਦੀ ਪ੍ਰਾਅ ਨਹੀਂ ਕੀਤੀ ਗੱਲਬਾਤ ਨਾਲ ਸਾਰੇ ਮਸਲੇ ਹੱਲ ਨਹੀਂ ਹੁੰਦੇ ਦਿੱਲੀ ਦਾ ਕਿਸਾਨ ਅੰਦੋਲਨ ਜਿਸ ਨਾਲ ਗਿਆ 11 ਰਾਊਂਡ 11 ਰਾਊਂਡ ਦੇ ਇਸ ਦੇ ਖੇਤੀਬਾੜੀ ਮੰਤਰੀ ਨਾਲ ਮੀਟਿੰਗਾਂ ਹੋਈਆਂ 26 ਜਨਵਰੀ ਤੱਕ 26 ਜਨਵਰੀ ਤੋਂ ਬਾਅਦ ਮੀਟਿੰਗ ਨਹੀਂ ਹੋਈ ਕਿਸਾਨ ਅੰਦੋਲਨ ਝੰਮ ਕੇ ਬਿਠਾ 9 ਮਹੀਨੇ ਹੋਰ ਬੈਠਾ ਦਿੱਲੀ ਦੇ ਵਿੱਚ ਉਸ ਤੋਂ ਬਾਅਦ ਚਿਤ ਹੋਈ ਕੋਈ ਮੀਟਿੰਗ ਨਾ ਹੋਈ ਮੋਤੀ ਨੂੰ